ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਵਿੱਚ ਬਸਪਾ ਨੂੰ ਵੱਡਾ ਝਟਕਾ ਲੱਗਾ ਹੈ। ਲੋਕ ਸਭਾ ਚੋਣਾਂ ਲਈ ਬਸਪਾ ਵੱਲੋਂ ਹੁਸ਼ਿਆਰਪੁਰ ਤੋਂ ਐਲਾਨੇ ਗਏ ਉਮੀਦਵਾਰ ਰਕੇਸ਼ ਸੁਮਨ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋ ਗਏ ਨੇ। ਉਹਨਾਂ ਦੀ ਪਾਰਟੀ ਵਿੱਚ ਸ਼ਮੂਲੀਅਤ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਰਵਾਈ ਗਈ। ਉਧਰ ਦੂਜੇ ਪਾਸੇ ਰਕੇਸ਼ ਕੁਮਾਰ ਵੱਲੋਂ ਆਪ ਵਿੱਚ ਸ਼ਾਮਿਲ ਹੋਣ ਤੇ ਗੁਰੂ ਰਵਿਦਾਸ ਟਾਈਗਰ ਫੋਰਸ ਦਸੂਹਾ ਦੇ ਪ੍ਰਧਾਨ ਇੰਦਰਜੀਤ ਕਾਲੜਾ ਨੇ ਤਿੱਖਾ ਹਮਲਾ ਬੋਲਿਆ ਹੈ। ਨਾਲ ਹੀ ਉਹਨਾਂ ਨੇ ਹੁਸ਼ਿਆਰਪੁਰ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਇਹਨਾਂ ਦਲ ਬਦਲੂਆਂ ਨੂੰ ਛੱਡ ਕੇ ਬਾਬਾ ਸਾਹਿਬ ਜੀ ਦੇ ਪੋਤਰੇ ਭੀਮ ਰਾਓ ਜਸ਼ਵੰਤ ਅੰਬੇਡਕਰ ਜੀ ਨੂੰ ਆਪਣੀ ਵੋਟ ਪਾਉਣ, ਜੋ ਕਿ ਹੁਸ਼ਿਆਰਪੁਰ ਤੋਂ ਚੋਣ ਲੜ ਰਹੇ ਨੇ।
ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਥੀਓ, ਅੱਜ ਤੁਹਾਡੇ ਨਾਲ ਜੋ ਅਸੀਂ ਗੱਲ ਸਾਂਝੀ ਕਰਨਾ ਚਾਹੁੰਦੇ ਹਾਂ, ਔਰ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਮੌਸਮੀ ਡੱਡੂ, ਬਰਸਾਤੀ ਡੱਡੂ ਛਾਲਾਂ ਮਾਰ ਰਹੇ ਨੇ। ਕੋਈ ਕਿਸੇ ਪਾਰਟੀ ਵਿੱਚ ਜਾ ਰਿਹਾ, ਕੋਈ ਕਿਸੇ ਪਾਰਟੀ ਵਿੱਚ ਜਾ ਰਿਹਾ, ਆਪਣੀਆਂ ਮਾਂ ਪਾਰਟੀਆਂ ਨੂੰ ਛੱਡ ਕੇ ਉਹ ਆਸੇ-ਪਾਸੇ ਭਟਕ ਰਹੇ ਨੇ। ਔਰ ਜੋ ਬੀਐਸਪੀ ਪਾਰਟੀ ਦੇ ਜੋ ਉਮੀਦਵਾਰ ਰਕੇਸ਼ ਕੁਮਾਰ ਸੁਮਨ ਜੀ, ਜਿਨ੍ਹਾਂ ਨਾਲ ਸਮੂਹ ਬਹੁਜਨ ਸਮਾਜ ਇਹ ਆਸ ਰੱਖਦਾ ਸੀਗਾ ਕਿ ਬਹੁਜਨ ਸਮਾਜ ਦੀ ਇਹ ਪਾਰਟੀ ਆ, ਵੀ ਇਹ ਬੰਦੇ ਸਟੈਂਡ ਵਾਲੇ ਬੰਦੇ ਨੇ, ਪਰ ਇਹਨਾਂ ਨੇ ਵੀ ਆਪਣਾ ਅੱਜ ਸਟੈਂਡ ਗਵਾ ਲਿਆ ਔਰ ਇਹਨਾਂ ਨੇ ਵੀ ਛਾਲ ਮਾਰ ਕੇ ਆਮ ਆਦਮੀ ਪਾਰਟੀ ਵਿੱਚ ਜਾ ਕੇ ਭਗਵੰਤ ਮਾਨ ਤੋਂ ਇਹਨਾਂ ਨੇ ਆਪਣਾ ਸਰੋਪਾ ਪਵਾ ਕੇ ਉਹਨਾਂ ਦੇ ਇਹ ਅਧੀਨ, ਉਹਨਾਂ ਦੇ ਗੁਲਾਮ ਬਣ ਗਏ। ਔਰ ਇਹਨਾਂ ਨੇ ਵੀ ਦੱਸ ਦਿੱਤਾ ਵੀ ਸਮਾਜ ਦੇ ਵਿੱਚ ਕੁਛ ਇੱਦਾਂ ਦੇ ਅਨਸਰ ਵੀ ਹੈਗੇ ਆ ਜਿਹੜੇ ਦਲ ਬਦਲੂ ਨੀਤੀ ਨੂੰ ਲੈ ਕੇ, ਆਪਣੇ ਸਵਾਰਥ ਨੂੰ ਲੈ ਕੇ ਕਿਤੇ ਪਾਸੇ ਵੀ ਛਾਲ ਮਾਰ ਸਕਦੇ ਆ। ਔਰ ਅਸੀਂ ਲਗਾਤਾਰ ਅਪੀਲ ਕਰ ਰਹੇ ਹਾਂ ਬੀਐਸਪੀ ਪਾਰਟੀ ਨੂੰ, ਬੀਐਸਪੀ ਪਾਰਟੀ ਦੇ ਵਰਕਰਾਂ ਨੂੰ ਕਿ ਦੇਖੋ, ਹੁਸ਼ਿਆਰਪੁਰ ਤੋਂ ਬਾਬਾ ਸਾਹਿਬ ਅੰਬੇਦਕਰ ਜੀ ਦੇ ਪੋਤੇ ਭੀਮ ਰਾਓ ਜਸ਼ਵੰਤ ਅੰਬੇਦਕਰ ਜੀ, ਉਹ ਇੱਥੋਂ ਇਲੈਕਸ਼ਨ ਲੜ ਰਹੇ ਨੇ ਅਤੇ ਬੀਐਸਪੀ ਪਾਰਟੀ ਨੂੰ ਇਹ ਸੀਟ ਛੱਡ ਦੇਣੀ ਚਾਹੀਦੀ ਆ ਉਹਨਾਂ ਕਰਕੇ। ਔਰ ਅਸੀਂ ਇਹ ਸਮੂਹ ਪਾਰਟੀਆਂ ਨੂੰ ਅਪੀਲ ਕਰਦੇ ਹਾਂ ਕਿ ਬਾਬਾ ਸਾਹਿਬ ਅੰਬੇਦਕਰ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਸੰਵਿਧਾਨ ਦੀ ਬਦੌਲਤ, ਅੱਜ ਉਹਨਾਂ ਦੀ ਬਦੌਲਤ ਅਸੀਂ ਸਾਰੇ ਨਿੱਘ ਮਾਣ ਰਹੇ ਨੇ, ਸਾਰੀਆਂ ਆਜ਼ਾਦੀਆਂ ਮਾਣ ਰਹੇ ਨੇ, ਪਰ ਬਾਬਾ ਸਾਹਿਬ ਦੇ ਜੋ ਖੂਨ ਦੇ ਵਿੱਚੋਂ ਉਹਨਾਂ ਦੇ ਪੋਤਾ ਜੀ ਜੋ ਐਮਪੀ ਇਲੈਕਸ਼ਨ ਹੁਸ਼ਿਆਰਪੁਰ ਤੋਂ ਖੜ੍ਹੇ ਨੇ, ਉਹਨਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ, ਉਹਨਾਂ ਨੂੰ ਮੁੱਖ ਰੱਖਦੇ ਹੋਏ ਸਾਰੀਆਂ ਪਾਰਟੀਆਂ ਨੂੰ ਇਹ ਟਿਕਟ ਛੱਡਣੀ ਚਾਹੀਦੀ ਹੈ ਇੱਥੋਂ ਔਰ ਉਹਨਾਂ ਨੂੰ ਸਰਬਸੰਮਤੀ ਨਾਲ ਜਿਤਾਉਣਾ ਚਾਹੀਦਾ। ਅਤੇ ਅੱਜ ਬੀਐਸਪੀ ਪਾਰਟੀ ਨੇ ਵੀ, ਉਹਦੇ ਵਰਕਰ ਨੇ ਵੀ ਛਾਲ ਮਾਰ ਦਿੱਤੀ, ਉਹਨੇ ਵੀ ਆਮ ਆਦਮੀ ਪਾਰਟੀ ਦਾ ਝੋਲਾ ਫੜ ਲਿਆ ਜਾ ਕੇ। ਔਰ ਅਸੀਂ ਲੋਕਾਂ ਅੱਗੇ ਇਹੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਬਹੁਮਤ ਨਾਲ ਬਾਬਾ ਸਾਹਿਬ ਅੰਬੇਦਕਰ ਜੀ ਦੇ ਪੋਤਾ ਜੀ ਭੀਮ ਰਾਓ ਜਸ਼ਵੰਤ ਅੰਬੇਦਕਰ ਜੀ, ਜੋ ਆਪਣੀ ਪਾਰਟੀ ਗਲੋਬਲ ਰਿਪਬਲਿਕ ਪਾਰਟੀ ਤੋਂ ਲੜ ਰਹੇ ਨੇ, ਉਹਨਾਂ ਦਾ ਸਾਥ ਦਿਓ ਔਰ ਉਹਨਾਂ ਨੂੰ ਵੱਧ ਚੜ੍ਹ ਕੇ ਵੋਟਾਂ ਪਾ ਕੇ ਬਾਬਾ ਸਾਹਿਬ ਦਾ ਜੋ ਸਾਡੇ ਸਿਰ 'ਤੇ ਕਰਜ਼ਾ ਆ, ਉਹ ਥੋੜ੍ਹਾ ਆਪਾਂ ਹਲਕਾ ਆਪਣਾ ਯੋਗਦਾਨ ਉਹਦੇ ਵਿੱਚ ਦੇ ਸਕੀਏ। ਤੇ ਸਾਰੇ ਸਮਾਜ ਨੂੰ ਅਪੀਲ ਆ, ਸਮੂਹ ਵਰਗ ਨੂੰ ਅਪੀਲ ਆ ਕਿ ਗਲੋਬਲ ਰਿਪਬਲਿਕ ਪਾਰਟੀ ਤੋਂ ਜੋ ਉਮੀਦਵਾਰ ਬਾਬਾ ਸਾਹਿਬ ਅੰਬੇਦਕਰ ਦੇ ਪੋਤਾ ਜੀ ਭੀਮ ਰਾਓ ਜਸਵੰਤ, ਉਹਨਾਂ ਨੂੰ ਹੁਸ਼ਿਆਰਪੁਰ ਤੋਂ ਐਮਪੀ ਲੋਕ ਸਭਾ ਜਿਤਾ ਕੇ ਵੱਧ ਵੱਧ ਤੋਂ ਵੱਧ ਬਹੁਮਤ ਨਾਲ ਜਿਤਾ ਕੇ ਲੋਕ ਸਭਾ ਵਿੱਚ ਭੇਜਿਆ ਜਾਵੇ। ਤੇ ਸਾਰੇ ਸਤਿਕਾਰਯੋਗ ਸਾਥੀ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਣ ਕਿ ਮੌਕੇ 'ਤੇ ਕੋਈ ਵੀ ਤੁਹਾਡਾ ਜਿਹਤੇ ਤੁਹਾਨੂੰ ਯਕੀਨ ਆ, ਵਿਸ਼ਵਾਸ ਆ, ਉਹ ਅੱਜ ਦੇ ਸਮੇਂ ਵਿੱਚ ਛਾਲਾਂ ਮਾਰ ਰਿਹਾ ਔਰ ਤੁਹਾਨੂੰ ਧੋਖਾ ਦੇ ਰਿਹਾ। ਪਰ ਜੋ ਬਾਬਾ ਸਾਹਿਬ ਦੇ ਖੂਨ ਵਿੱਚੋਂ ਸਾਡੇ ਕੋਲ ਉਹਨਾਂ ਦੀ ਪੀੜ੍ਹੀ ਸਾਡੇ ਕੋਲ ਅੱਜ ਚੱਲ ਕੇ ਹੁਸ਼ਿਆਰਪੁਰ ਆਈ ਆ, ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਜੋ ਇਤਿਹਾਸ ਰਿਪਬਲਿਕ ਪਾਰਟੀ ਦਾ ਪਹਿਲਾਂ ਚੱਲਦਾ ਸੀਗਾ, ਉਹ ਫਿਰ ਤੋਂ ਦੁਹਰਾਈਏ, ਕਿਉਂਕਿ ਰਿਪਬਲਿਕ ਪਾਰਟੀ ਦੇ ਇੱਥੇ ਐਮਐਲਏ, ਐਮਪੀ ਬਣੇ ਸੀਗੇ। ਉਸ ਇਤਿਹਾਸ ਨੂੰ ਆਪਾਂ ਦਰਸਾ ਕੇ, ਫਿਰ ਤੋਂ ਦੁਹਰਾ ਕੇ ਤੇ ਆਪਾਂ ਸਮਾਜ ਦੇ ਵਿੱਚ ਬਹੁਤ ਬਹੁਮਤ ਨਾਲ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਪੋਤਾ ਜੀ ਜਸਵੰਤ ਅੰਬੇਦਕਰ ਨੂੰ ਜਿਤਾ ਕੇ ਲੋਕ ਸਭਾ ਵਿੱਚ ਭੇਜੀਏ। ਜੈ ਭੀਮ, ਜੈ ਭਾਰਤ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।